ਕਾਊਂਟਰ ਇੰਟੈਲੀਜੈਂਸ ਨੂੰ ਮਿਲੀ ਵੱਡੀ ਕਾਮਯਾਬੀ, ਡਰੱਗਜ਼ ਨਾਲ ਜੁੜੇ ਚਾਰ ਤ/ਸ/ਕ ਗ੍ਰਿ.ਫ.ਤਾਰ। ਜੀ ਹਾਂ, ਦੱਸ ਦਈਏ ਕਿ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਡਰੱਗਜ਼ ਤਸਕਰੀ ਦੇ ਰੈਕੇਟ ਦਾ ਭਾਂਡਾਫੋੜ ਕੀਤਾ ਹੈ। ਟੀਮ ਨੇ 2.5 ਕਿਲੋ ਹੈਰੋਇਨ ਅਤੇ 42 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕਰ ਚਾਰ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਪਕੜੇ ਗਏ ਆਰੋਪੀਆਂ ਦੀ ਪਛਾਣ ਹਰਦੀਪ ਸਿੰਘ ਅੰਮ੍ਰਿਤਸਰ ਅਤੇ ਅਜੇਪਾਲ ਸਿੰਘ ਸਰਾਏ ਅਮਾਨਤ ਖਾਂ ਵਜੋਂ ਹੋਈ ਹੈ। ਇਹਨਾਂ ਦੇ ਨਾਲ ਨਾਲ ਕਨੇਡਾ ਨਿਵਾਸੀ ਸੋਨੂ, ਜੋ ਕਿ ਇਸ ਗਰੋਹ ਦਾ ਸਰਗਨਾ ਹੈ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦੇ ਅਨੁਸਾਰ ਸੋਨੂ ਸੋਸ਼ਲ ਮੀਡੀਆ ਰਾਹੀਂ ਇਹਨਾਂ ਨੂੰ ਨਿਰਦੇਸ਼ ਦਿੰਦਿਆਂ ਇਹ ਸਾਰੀ ਕਾਰਵਾਈ ਚਲਾ ਰਿਹਾ ਸੀ। ਪੁੱਛਗਿੱਛ ਦੌਰਾਨ ਮਿਲੀ ਜਾਣਕਾਰੀ ਆਧਾਰ ਤੇ ਹਰੀਕੇ ਦੇ ਮਲਾਪ ਸਿੰਘ ਨੂੰ ਵੀ ਕਾਬੂ ਕੀਤਾ ਗਿਆ ਹੈ, ਜਿਸ ਕੋਲੋਂ 42 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ। ਸਾਰੇ ਗ੍ਰਿਫਤਾਰ ਕੀਤੇ ਗਏ ਨੇ। ਫਿਲਹਾਲ ਇਸ ਮਾਮਲੇ 'ਚ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਮਾਮਲਾ ਇਹ ਜੀ, ਕੱਲ ਮਿਤੀ 26 ਤਰੀਕ ਨੂੰ ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਡਾਇਰੈਕਸ਼ਨਾਂ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਆ, ਉਸ ਨਸ਼ਿਆਂ ਦੇ ਯੁੱਧ ਨੂੰ, ਜਿਹੜਾ ਨਸ਼ਿਆਂ ਦੀ ਰੋਕਣ ਦੇ ਲਈ ਮਾਨਯੋਗ ਡੀ ਸਾਹਿਬ ਦੀਆਂ ਡਾਇਰੈਕਸ਼ਨਾਂ ਤੇ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਵੀ ਵਰਕ ਕਰ ਰਹੀ ਸੀ। ਤੇ ਕੱਲ 26 ਤਰੀਕ ਨੂੰ ਸਾਡੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਦੋ ਵਿਅਕਤੀ, ਅਜੇਪਾਲ ਸਿੰਘ ਜੋ ਕਿ ਸਰਾਏ ਅਮਾਨਤ ਖਾਂ ਦਾ ਰਹਿਣ ਵਾਲਾ ਤੇ ਹਰਦੀਪ ਸਿੰਘ ਆਪਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਵਾ, ਗੇਟ ਹਕੀਮਾਂ ਦਾ ਹੀ, ਇਹ ਕੋਈ ਨਸ਼ੇ ਦੀ ਇੱਕ ਵੱਡੀ ਖੇਪ ਲੈ ਕੇ ਅੱਗੇ ਕਿਸੇ ਪਾਰਟੀ ਨੂੰ ਸਪਲਾਈ ਕਰਨ ਜਾ ਰਹੇ ਆ। ਤੇ ਇਹਨਾਂ ਦੇ ਨਾਲ ਇੱਕ ਕੋਈ ਕਨੇਡਾ ਤੋਂ ਸੋਨੂ ਨਾਂ ਦਾ ਇੱਕ ਵਿਅਕਤੀ ਆ, ਜਿਹੜਾ ਹੈਂਡਲਰ ਆ, ਜਿਹੜਾ ਕਿ ਹਵਾਲੇ ਦਾ ਡਰੱਗ ਦੇ ਪੈਸੇ ਜਿਹੜੇ ਆ ਕਿ ਬਾਹਰ ਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਆ ਹਵਾਲੇ ਰਸਤੇ। ਤੇ ਉਹ ਅੱਜ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਅਜੇਪਾਲ ਤੇ ਹਰਦੀਪ ਸਿੰਘ ਖਾਸੇ ਦੇ ਏਰੀਏ 'ਚ ਆ ਰਹੇ ਆ। ਉੱਥੇ ਮੁਖਬਰ ਦੀ ਇਤਲਾਹ ਤੇ ਜਿਹੜਾ ਕਿ ਰੇਡ ਕੀਤਾ ਗਿਆ, ਨਾਕਾ ਲਾਇਆ ਗਿਆ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ 2.5 ਕਿਲੋਗ੍ਰਾਮ ਹੈਰੋਇਨ ਜਿਹੜੀ ਆ ਆਪਾਂ ਬਰਾਮਦ ਕੀਤੀ ਆ।
ਫਿਰ ਹੋਰ ਕੀ ਕੀ ਇਹਨਾਂ ਕੋਲ ਬਰਾਮਦ ਹੋਇਆ?
ਹੋਰ ਇਹਨਾਂ ਦੇ ਇਹ ਵੀ ਬੇਸਿਕ ਇਨਫੋਰਮੇਸ਼ਨ ਤੇ ਇੱਕ ਮਿਲਾਪ ਸਿੰਘ ਆ, ਜਿਹੜਾ ਕਿ ਅਲੀਪੁਰ ਥਾਣਾ ਹਰੀਕੇ ਦਾ ਰਹਿਣ ਵਾਲਾ, ਉਹ ਜਿਹੜਾ ਕਿ ਇਹਨਾਂ ਦੇ ਨਾਲ ਇਨਵੋਲਵ ਵੀ ਸੀ, ਆਪਣੇ ਹਵਾਲੇ ਦੀ ਰਾਸ਼ੀ ਜਿਹੜੀ ਉਹ ਲੈਂਦਾ ਸੀ। ਤੇ ਉਹਦੇ ਪਾਸੋਂ ਜਿਹੜਾ ਵਾ ਇਹਨਾਂ ਦੀ ਆਪਣੇ ਪੁੱਛਗਿੱਛ ਤੇ ਉਹਦਾ ਨਾਂ ਆ ਗਿਆ ਸੀ, ਬੇਸਿਕ ਇਨਫੋਰਮੇਸ਼ਨ ਤੇ ਤੇ ਪੁੱਛਗਿੱਛ ਤੇ ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਤੋਂ 42 ਲੱਖ ਰੁਪਇਆ ਜਿਹੜੀ ਆ ਆਪਣੀ ਭਾਰਤੀ ਕਰੰਸੀ, ਅਸਲ ਭਾਰਤੀ ਕਰੰਸੀ ਜਿਹੜੀ ਹੈ ਉਹ ਬਰਾਮਦ ਕੀਤੀ।
ਸਰ, ਇਹ ਨੈਟਵਰਕ ਕਿੱਥੋਂ ਚੱਲ ਰਿਹਾ ਹੈ ਸਾਰਾ?
ਇਹ ਨੈਟਵਰਕ ਸੋਨੂ ਨਾਂ ਦਾ ਇੱਕ ਹੈਗਾ ਵਿਅਕਤੀ, ਜਿਹੜਾ ਕਿ ਕੈਨੇਡਾ 'ਚ ਰਹਿ ਰਿਹਾ ਤੇ ਸੋਸ਼ਲ ਮੀਡੀਆ ਥਰੂ ਹੀ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ।
ਹੁਣ ਤੱਕ ਇਹਨਾਂ ਦੇ ਕਿੰਨੇ ਮਾਮਲੇ ਦਰਜ ਹੈ, ਕੀ ਪੁੱਛ
ਪਹਿਲਾਂ ਇੱਕਾ ਦੁੱਕਾ ਹੀ ਆ ਮਾੜੇ ਮੋਟੇ, ਮਲਾਪ ਸਿੰਘ ਦੇ ਤੇ ਕੋਈ ਨਹੀਂ ਆ, ਪਹਿਲਾਂ ਇਹਨਾਂ ਦੇ ਹੈਗੇ ਆ ਇੱਕਾ ਦੁੱਕਾ ਕੋਈ ਲੜਾਈ ਝਗੜਿਆਂ ਦੇ। ਫਿਲਹਾਲ ਅਜੇ ਫਰਦਰ ਇਨਵੈਸਟੀਗੇਸ਼ਨ ਤੇ ਜੋ ਵੀ ਗੱਲਬਾਤ ਸਾਹਮਣੇ ਆਊਗੀ।
ਸੋਨੂ ਦੇ ਰਡਾਰ ਤੇ ਕਿਸ ਤਰ੍ਹਾਂ ਇਹ ਬੰਦੇ?
ਸੋਨੂ ਇਹਨਾਂ ਦੀ ਪੁੱਛਗਿੱਛ ਤੇ ਆਇਆ ਜੀ, ਸੋਨੂ ਹੀ ਇਹਨਾਂ ਨੂੰ ਹੈਂਡਲ ਕਰ ਰਿਹਾ।
ਤੇ ਹੁਣ ਤੱਕ ਕੀ ਕਾਰਵਾਈ ਕੀਤੀ?
ਕਾਰਵਾਈ ਇਹਨਾਂ ਨੂੰ ਹੁਣ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ, 3 ਦਿਨ ਦਾ, 30 ਤਰੀਕ ਤੱਕ ਦਾ ਜਿਹੜਾ ਵਾ ਰਿਮਾਂਡ ਹਾਸਲ ਕੀਤਾ ਗਿਆ। ਜਿਹੜਾ ਪੁੱਛਗਿੱਛ ਤੇ ਜੋ ਵੀ ਗੱਲਬਾਤ ਆਊਗੀ ਫਰਦਰ ਇਨਵੈਸਟੀਗੇਸ਼ਨ 'ਚ ਆਪ ਜੀ ਨੂੰ ਜਾਣੂ ਕੀਤਾ ਜਾਊਗਾ।
ਤੇ ਜਿਹੜੀ ਹੈਰੋਇਨ ਹੈ, ਕਿੱਥੋਂ ਲੈ ਕੇ ਆਏ ਸੀ, ਕਿੱਥੇ ਅਸਾਈਨਮੈਂਟ ਦੇਣੀ ਸੀ?
ਹੈਰੋਇਨ ਇਹਨਾਂ ਨੂੰ ਕੋਈ ਵਿਅਕਤੀ ਦੇ ਕੇ ਗਿਆ, ਪੈਸਿਆਂ ਦਾ ਬੈਗ ਵੀ 42 ਲੱਖ ਦਾ ਇਹਨਾਂ ਹੀ ਹਾਸਲ ਕੀਤਾ ਸੀ ਤੇ ਹੈਰੋਇਨ ਵੀ ਵੱਖ-ਵੱਖ ਦੋ ਵਿਅਕਤੀਆਂ ਪਾਸੋਂ, ਤੇ ਇੱਕ ਜਿਹੜਾ ਜਿਹਨੇ ਪੈਸੇ ਲੈਣੇ ਸੀ ਉਹ ਤਾਂ ਫੜ ਲਿਆ ਤੇ ਹੈਰੋਇਨ ਵਾਲਾ ਜਿਹੜਾ ਉਹ ਕੋਈ ਟੀਮਾਂ ਬਣਾਈਆਂ ਹੋਈਆਂ ਮਾਨਯੋਗ ਏਆਈ ਸਾਹਿਬ ਨੇ ਤੇ ਉਹ ਵਰਕ ਕਰ ਰਹੀਆਂ ਆਪਣਾ, ਉਹ ਵੀ ਜਲਦੀ ਪਕੜੇ ਜਾਣਗੇ।
ਅੱਗੇ ਵੱਡਾ ਖੁਲਾਸਾ ਕੋਈ?
ਹਾਂਜੀ, ਹੋਊਗਾ ਜੀ ਜ਼ਰੂਰ।